ਮਰਨਾ ਸਫਲ ਤਿੰਨਾਂ ਦਾ ਬਾਹੂ ਜਿਨ ਜਿਨ੍ਹਾਂ ਦੀਆਂ ਕਬਰਾਂ। ਸੋ ਅੱਜ 139 ਸਾਲ ਪਹਿਲਾਂ 1886 ਦੇ ਵਿੱਚ ਆਪਣੇ ਹੱਕਾਂ ਦੀ ਖਾਤਰ, ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਦੀ ਖਾਤਰ ਸ਼ਹੀਦੀਆਂ ਪ੍ਰਾਪਤ ਕਰ ਗਏ ਗੁਰੂ ਪਿਆਰੋ। ਉਹਨਾਂ ਨੂੰ ਕੋਈ ਮੇਰ ਤੇਰ ਨਹੀਂ ਹੁੰਦੀ ਵੀ ਇਹ ਅਸੀਂ ਆਪਣੇ ਵਾਸਤੇ, ਨਿੱਜ ਵਾਸਤੇ ਹਾਂ, ਕਿਉਂਕਿ ਜੇ ਆਪਾਂ ਇਤਿਹਾਸ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਬਾਬਰ ਨੂੰ ਜਾਬਰ ਕਹਿ ਦਿੱਤਾ। ਉਹਨਾਂ ਨੇ ਸਮੁੱਚੀ ਲੁਕਾਈ ਦੇ ਵਿੱਚ ਕਿ ਜਦੋਂ ਲਤਾੜੇ ਜਾ ਰਹੇ ਸਨ, ਗਰੀਬ ਲਤਾੜੇ ਜਾ ਰਹੇ ਸਨ, ਤੇ ਉਦੋਂ ਉਹਨਾਂ ਨੇ ਇਹ ਹੁੱਕਾ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਉਹਨਾਂ ਕਸ਼ਮੀਰੀ ਪੰਡਤਾਂ ਦੇ ਹੱਕ ਖੋਹੇ ਜਾ ਰਹੇ ਸਨ, ਉਹਨਾਂ ਦੀ ID ਖਤਮ ਕੀਤੀ ਜਾ ਰਹੀ ਸੀ, ਤਾਂ ਉਹਨਾਂ ਹੱਕਾਂ ਨੂੰ ਪ੍ਰਾਪਤ ਕਰਨ ਵਾਸਤੇ ਫਿਰ ਗੁਰੂ ਸਾਹਿਬ ਜੀ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਸੋ ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬੁਲਾਰਿਆਂ ਨੇ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ 1919 ਸਾਕੇ ਦਾ, ਉਹ ਜ਼ਿਕਰ ਕੀਤਾ ਵੀ ਜਿਸ ਤਰ੍ਹਾਂ ਆਪਣੇ ਹੱਕਾਂ ਨੂੰ ਮੰਗਣ ਦੀ ਖਾਤਰ ਉਹ ਸੂਰਮੇ, ਉਹ ਯੋਧੇ ਪੈਦਾ ਹੁੰਦੇ ਆ ਸਮੇਂ-ਸਮੇਂ ਤੇ, ਉਹਨਾਂ ਨੂੰ ਫਿਰ ਕੁਰਬਾਨੀਆਂ ਕਰਨੀਆਂ ਪੈਂਦੀਆਂ, ਡਾਂਗਾਂ ਗੋਲੀਆਂ ਉਹਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਗੱਲ ਏਕੇ ਦੀ ਹੈ, ਤੇ ਜਦੋਂ ਏਕਾ ਹੋ ਜਾਵੇ ਤੇ ਫਿਰ ਸਾਰਾ ਕੁਝ ਪ੍ਰਾਪਤ ਹੋ ਸਕਦਾ ਹੈ। ਤੇ ਇਸੇ ਤਰ੍ਹਾਂ ਕਿਸਾਨ ਮੋਰਚਾ ਜਿਹੜਾ ਚੱਲਿਆ, ਆਪਾਂ ਏਕਾ ਰੱਖਿਆ ਸੰਸਾਰ ਭਰ ਦੇ ਵਿੱਚ ਜਿੱਥੇ ਵੀ ਪੰਜਾਬੀ ਜਾਂ ਕਿਸਾਨੀ ਨਾਲ ਸੰਬੰਧਿਤ ਸਨ ਬੈਠੇ, ਉਹ ਆਪਣੇ ਤੌਰ ਤੇ ਬਾਹਰੋਂ ਜਿਸ ਵੀ ਤਰ੍ਹਾਂ ਦੀ ਮਦਦ ਉਹ ਕਰਦੇ ਸਨ, ਭਾਵ ਹੌਸਲਾ ਅਫਜ਼ਾਈ ਕਰਦੇ ਸਨ, ਤੇ ਇਹ ਮੋਰਚਾ ਫਿਰ ਫਤਿਹ ਹੋਇਆ। ਤਾਂ ਏਕਾ ਹੁੰਦਾ ਹੈ ਤੇ ਉਹਦੀ ਜਿੱਤ ਹੁੰਦੀ ਹੈ। ਇਹਦੇ ਵਾਸਤੇ ਬੜੇ ਲੋਕਾਂ ਦੀ ਲੋੜ ਹੁੰਦੀ ਹੈ, ਜਿੰਨੇ ਵੱਧ ਹੋਣਗੇ ਓਨਾ ਹੀ ਇਹਦੇ ਵਾਸਤੇ, ਕਿਉਂਕਿ ਲੜਾਈ ਹੁੰਦੀ ਹੈ, ਸੰਘਰਸ਼ ਹੁੰਦਾ ਹੈ, ਤੇ ਇਹ ਸੰਘਰਸ਼ ਫਿਰ ਇਕੱਠ ਦੇ ਨਾਲ ਹੀ ਜਿੱਤਿਆ ਜਾ ਸਕਦਾ ਹੈ। ਹੁਣ ਸਾਡੀ ਗੱਲ ਕਰਦੇ ਹਾਂ ਵੀ ਕਵੀਸ਼ਰੀ ਕਿਸ ਤਰ੍ਹਾਂ ਤੁਹਾਡੀ ਸੇਵਾ ਦੇ ਵਿੱਚ ਅੱਜ ਮੌਕਾ ਦਿੱਤਾ ਹੈ। ਭੁਪਿੰਦਰ ਸ਼ਰਮਾ ਜੀ, ਸਾਡੇ ਭਾਈ ਸਾਹਿਬ ਜਿਹੜੇ ਪਹਿਲਾਂ ਬੋਲ ਕੇ ਗਏ ਆ ਤੇ ਮੌਜੂਦ ਨੇ, ਸਾਰਿਆਂ ਨੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ, ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਕਹਿੰਦੇ ਆ ਵੀ ਮਰਨਾ ਸਫਲ ਤਿੰਨਾਂ ਦਾ ਬਾਹੂ ਜਿਨ ਜਿਨ੍ਹਾਂ ਦੀਆਂ ਕਬਰਾਂ, ਉਹ ਹਮੇਸ਼ਾ ਜਿਉਂਦੇ ਰਹਿੰਦੇ ਆ, ਜਿਹੜੇ ਕੁਝ ਕਰਕੇ ਜਾਂਦੇ ਆ ਕੌਮ ਦੀ ਖਾਤਰ, ਧਰਮ ਦੀ ਖਾਤਰ ਕਰਕੇ ਜਾਂਦੇ ਆ। ਇਸੇ ਤਰ੍ਹਾਂ ਗੁਰੂ ਪਿਆਰਿਓ, ਜਿਹੜਾ ਜਿਵੇਂ ਕਿਸੇ ਨੇ ਲਿਖਿਆ ਨਾ, ਉਹ ਕਹਿੰਦਾ ਜਿਹੜਾ ਭਜਨ ਹੈ ਉਹ ਇਕੱਲੇ ਦਾ, ਭਜਨ ਬੰਦਗੀ ਆਪਾਂ ਇਕੱਲੇ ਕਰਦੇ ਆ ਨਾ ਵੀ ਕੋਈ ਰੌਲਾ ਰੱਪਾ ਨਾ ਹੋਵੇ, ਤੇ ਜਿਹੜਾ ਸਫ਼ਰ ਹੈ ਕਹਿੰਦੇ ਉਹ ਦੋ ਦਾ, ਦੋ ਜਾਣੇ ਹੁੰਦੇ ਆ। ਕਿਤੇ ਵੀ ਸਫ਼ਰ ਦੇ ਵਿੱਚ ਜਾਂਦੇ ਆ ਆਪਾਂ, ਗੱਲਾਂ ਬਾਤਾਂ ਕਰਦੇ ਆ, ਸਫ਼ਰ ਦਾ ਪਤਾ ਨਹੀਂ ਲੱਗਦਾ। ਤੇ ਜਿਹੜੀ ਸਾਡਾ ਕੰਮ ਹੈ ਆ, ਇਹ ਕਵੀਸ਼ਰੀ ਹੈ, ਤਿੰਨਾਂ ਦੀ ਹੈ, ਤੇ ਵਾਹੀ ਆ ਕਹਿੰਦੇ ਚਾਰਾਂ ਦੀ ਹੁੰਦੀ ਆ। ਚਾਰ ਭਰਾ ਵਾਹੀ ਕਰਦੇ ਆ ਤੇ ਕਮਾਈ ਕਰਦੇ ਆ, ਫਿਰ ਜਦੋਂ ਸਿਰ ਜੋੜ ਕੇ ਚੱਲਦੇ ਆ ਫਿਰ ਉਹ ਕਮਾਈ ਹੁੰਦੀ ਹੈ। ਫਿਰ ਪੰਚਾਇਤ ਹੁੰਦੀ ਆ, ਉਹ ਪੰਜਾਂ ਦੀ ਹੁੰਦੀ ਹੈ, ਪੰਜ ਜਾਣੇ ਫੈਸਲਾ ਕਰਦੇ ਆ ਨਾ, ਤੇ ਉਦੋਂ ਬਾਅਦ ਕਹਿੰਦੇ ਫਿਰ ਲੜਾਈ ਹੁੰਦੀ ਆ, ਜਿੰਨੇ ਲੜਾਈ 'ਚ ਵੱਧ ਹੋਣ ਓਨਾ ਹੀ ਫਾਇਦਾ ਹੁੰਦਾ। ਇਸ ਤਰ੍ਹਾਂ ਗੁਰੂ ਪਿਆਰਿਓ, ਬੇਸ਼ੱਕ ਸਾਡਾ ਜਥਾ ਅਧੂਰਾ, ਅਸੀਂ ਹਾਜ਼ਰੀ ਲਵਾਉਣ ਲੱਗੇ ਹਾਂ ਤੁਹਾਡੀ ਸੇਵਾ ਦੇ ਵਿੱਚ।
ਅੱਜ ਉਸ ਮਜ਼ਦੂਰ ਨੂੰ ਸਲਾਮ ਹੈ, ਤੁਸੀਂ ਵੀ ਉਹਨੂੰ ਸਲਾਮ ਕਰਦੇ ਹੋ। ਤੇ ਕਰਨੈਲ ਸਿੰਘ ਜੀ ਪਾਰਸ, ਉਹਨਾਂ ਦੀ ਕਲਮ ਨੇ ਵੀ ਲਿਖਿਆ ਕਿ ਮਜ਼ਦੂਰਾ ਤੈਨੂੰ ਸਲਾਮ ਹੈ, ਤੂੰ ਦਿਨ ਰਾਤ ਚਾਹੇ ਖੇਤਾਂ ਦੇ ਵਿੱਚ ਹੈ ਤੇ ਚਾਹੇ ਕਾਰਖਾਨਿਆਂ ਦੇ ਵਿੱਚ ਹੈ, ਕਿਤੇ ਵੀ ਤੂੰ ਜਿਹੜੀ ਹੱਡ ਭੰਨਵੀਂ ਉਹ ਮਿਹਨਤ ਕਰਦਾ ਹੈ, ਤੇ ਜਿਹੜੇ ਐਸ਼ ਪ੍ਰਸਤੀ ਕਰਨ ਵਾਲੇ ਲੋਕ ਹੈ ਉਹ ਐਸ਼ ਪ੍ਰਸਤੀ ਕਰਦੇ ਹੈ, ਖਾ ਕੇ ਅੰਨ ਤੇ ਤੇਰਾ ਧੰਨਵਾਦ ਨਹੀਂ ਕਰਦੇ, ਐਸ਼ਾਂ ਕਰਕੇ ਤੇ ਤੇਰਾ ਧੰਨਵਾਦ ਨਹੀਂ ਕਰਦੇ, ਤੇਰਾ ਸ਼ੁਕਰਾਨਾ ਨਹੀਂ ਕਰਦੇ। ਆਓ ਕਰਨੈਲ ਸਿੰਘ ਜੀ ਪਾਰਸ, ਉਹਨਾਂ ਦੀ ਕਲਮ ਨੇ ਇੱਕ ਕਵਿਤਾ ਲਿਖੀ ਹੈ ਤੁਹਾਡੀ ਸੇਵਾ ਦੇ ਵਿੱਚ। ਹਾਂ, ਅੱਜ ਤੁਸੀਂ ਯਾਦ ਕਰਦੇ ਹੋ ਉਹਨਾਂ ਮਜ਼ਦੂਰਾਂ ਨੂੰ, ਤੇ ਜਿਨ੍ਹਾਂ ਨੇ ਕੁਝ ਕੀਤਾ ਹੁੰਦਾ ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਉਹਨਾਂ ਨੂੰ ਫਿਰ ਯਾਦ ਕੀਤਾ ਜਾਂਦਾ ਹੈ। ਕਰਤਾਰ ਸਿੰਘ ਬਲੱਗਣ ਦੀਆਂ ਚਾਰ ਲਾਈਨਾਂ ਧਿਆਨ ਨਾਲ ਸੁਣਨੀਆਂ। ਉਹਨੇ ਬੰਦੇ ਨੂੰ ਇੱਕ ਸੁਨੇਹਾ ਦਿੱਤਾ ਕਿ ਬੰਦਿਆ, ਤੇਰੇ ਨਾਲੋਂ ਪਸ਼ੂ ਪੰਛੀ ਜੀਵ ਚੰਗੇ ਐ, ਜਿਹੜੇ ਜਿਉਂਦੇ ਵੀ ਕੰਮ ਆਉਂਦੇ ਐ ਤੇ ਮਰ ਕੇ ਵੀ ਕੰਮ ਆਉਂਦੇ ਐ। ਉਹ ਕਹਿੰਦੇ ਮਰ ਜਾਵੇ ਬੱਕਰਾ ਤੇ ਲੋਕੀ ਉਹਦਾ ਮਾਸ ਖਾਂਦੇ, ਖੱਲ ਤਾਂ ਹੀ ਲਾਹ ਕੇ ਢੱਡਾਂ ਤਪਲਿਆਂ ਤੇ ਚੜਾਇਆ ਜਾਂਦਾ ਹੈ। ਮਰ ਜਾਵੇ ਮਿਰਗ, ਕਹਿੰਦੇ ਬਣਦੀ ਐ ਮਿਰਗਸ਼ਾਲਾ, ਸਿੰਗਾਂ ਤਾਂ ਹੀ ਸਾੜ ਕੇ ਦਵਾਈਆਂ ਵਿੱਚ ਪਾਇਆ ਜਾਂਦਾ ਹੈ। ਮਰ ਜਾਵੇ ਹਾਥੀ, ਕਹਿੰਦੇ 1.25 ਲੱਖ ਮੁੱਲ ਪੈਂਦਾ। ਮਰ ਜਾਵੇ ਗੈਂਡਾ, ਉੱਤੇ ਤੇਗਾਂ ਨੂੰ ਅਜਮਾਇਆ ਜਾਂਦਾ ਹੈ। ਮਰ ਜਾਵੇ ਸ਼ੇਰ, ਕਹਿੰਦੇ ਲਾਹ ਕੇ ਉਹਦੀ ਖੱਲ ਤਾਂ ਹੀ ਸੰਤਾਂ ਮਹਾਂਪੁਰਸ਼ਾਂ ਦੇ ਲਈ ਆਸਣ ਬਣਾਇਆ ਜਾਂਦਾ ਹੈ। ਮਰ ਜਾਵੇ ਬੰਦਾ, ਕੰਮ ਆਉਂਦਾ ਕਿਸੇ ਦੇ ਨਾਹੀਂ, 10 ਮਣ ਲੱਕੜਾਂ ਤੇ ਰੱਖ ਕੇ ਜਲਾਇਆ ਜਾਂਦਾ ਹੈ। ਪਰ ਦੇਸ਼ ਧਰਮ ਕੌਮ ਵਾਸਤੇ ਨੇਕੀ ਕੋਈ ਕੀਤੀ ਹੋਵੇ, ਉਹਦਾ ਜਸ ਫਿਰ ਸਟੇਜਾਂ ਉੱਤੇ ਗਾਇਆ ਜਾਂਦਾ ਹੈ। 140 ਸਾਲ ਬਾਅਦ ਅੱਜ ਵੀ ਤੁਸੀਂ ਉਹ ਜਸ ਗਾ ਰਹੇ ਹੋ, ਤੇ ਤੁਹਾਡੇ ਤੋਂ ਬਾਅਦ ਵੀ ਇਹ ਜਸ ਐਵੇਂ ਗਾਏ ਜਾਣੇ ਹੈ। ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਸੇਵਾ ਕੀਤੀ ਹੈ, ਉਹਨਾਂ ਨੂੰ ਫਿਰ ਦੁਨੀਆ ਯਾਦ ਕਰਦੀ ਹੈ। ਆਓ ਗੁਰੂ ਪਿਆਰੋ, ਇੱਕ ਕਵਿਤਾ ਲਾ ਕੇ ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਜੀ ਦੱਸਣਗੇ। ਤੁਹਾਡੀ ਸੇਵਾ ਦੇ ਵਿੱਚ ਕਰਨੈਲ ਸਿੰਘ ਜੀ ਪਾਰਸ, ਉਹਨਾਂ ਦੀ ਕਲਮ ਤੋਂ ਭਾਈ ਭੁਪਿੰਦਰ ਸਿੰਘ ਤੇ ਦਾਸ ਨਛੱਤਰ ਸਿੰਘ, ਕਵੀਸ਼ਰੀ ਜੱਥਾ ਇਉਂ ਬੇਨਤੀ ਕਰ ਰਿਹਾ ਹੈ ਜੀ।
ਮਜ਼ਦੂਰਾ ਤੇਰੇ ਤੰਦੂਰ ਦਾ ਮੱਠਾ ਪੈ ਗਿਆ ਸੇਕ, ਸ਼ਾਹੂਕਾਰ ਦੇ ਕੁੱਤੇ ਬਿੱਲੀਆਂ ਖਾਣ ਬਿਸਕੁਟਾਂ ਕੇਕ।
ਹੋ ਲਿਖਿਆ ਸੀ ਕਿ ਧੌਲ ਜ਼ਮੀਂ ਤੇ ਸਿੰਗ, ਲਿਖਿਆ ਸੀ ਕਿ ਧੌਲ ਬੈਲ ਨੇ ਜ਼ਮੀਂ ਸਿੰਗ ਤੇ ਚੁੱਕੀ। ਉਹ ਸਾਖੀ ਤਾਂ 16 ਆਨੇ ਝੂਠ ਨਿਕਲ ਗਈ ਓਕੇ।
ਉਹ ਤੂੰ ਧਰਤੀ ਦਾ ਭਾਰ ਸੀਸ ਤੇ ਚੁੱਕੀ ਖੜਾ ਜ਼ਰੂਰ, Namashkar majdoor tenu, ਨਮਸ਼ਕਾਰ ਮਜ਼ਦੂਰ।
ਉਹ ਸਿਖਰ ਦੁਪਹਿਰੇ ਖੇਤਾਂ ਦੇ ਵਿੱਚ ਮੁੜਕਾ ਤੇਰਾ ਵਹਿੰਦਾ, ਦੂਰ ਕਿਤੇ ਫਾਰਮ ਦਾ ਮਾਲਕ ਬੈਠਾ ਲਹਿਰੇ ਲੈਂਦਾ।
ਉਹ ਖਾਵੇ ਇੱਕ ਕਮਾਵਣ ਲੱਖਾਂ, ਕਿੱਧਰਲਾ ਦਸਤੂਰ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ 5 ਅਰਬ ਦਾ ਪੇਟ ਭਰਨ ਲਈ ਅੰਨ ਕਰੇ ਤੂੰ ਪੈਦਾ, ਖਾਣਾ ਘੱਟ ਕਮਾਉਣਾ ਬਹੁਤਾ, ਆਦ ਜੁਗਾਦੀ ਕਾਇਦਾ।
ਹੋ ਲੋਟੂ ਲਾਣੇ ਦਾ ਜਣ ਧਰਿਆ, ਪਾਲੇ ਆਣ ਕਤੂਰਾ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਪੁਸ਼ਤਾਂ ਤੋਂ ਨਾ ਕੱਖ ਭੰਨ ਕੇ ਜਿੰਨਾ ਦੂਰਾ ਕੀਤਾ, ਪੂਰਵਜਾਂ ਤੇਰਿਆਂ ਦਾ ਮਣ ਮਣ ਖੂਨ ਦਰਿੰਦਿਆਂ ਪੀਤਾ।
ਓ ਤੇਰੀ ਮਿਹਨਤ ਉੱਤੇ ਪਲਦੇ ਆਏ ਵੇਲੜ ਸੂਰਾ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਕਾਗਜ਼ ਦੀ ਕਿਸ਼ਤੀ ਤੇ ਤਰਦਾ ਅੱਗ ਦੀ ਨਦੀ ਮਲਾਹਾ, ਖਤਰਨਾਕ ਕੰਮ ਕਰਦਾ ਹੋ ਕੇ ਜਾਨੋਂ ਬੇਪਰਵਾਹ।
ਓ ਫਿਰ ਵੀ ਝੱਲਣੀ ਪੈਂਦੀ ਤੈਨੂੰ ਵੱਡੇ ਸਾਹਿਬ ਦੀ ਘੂਰ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਘਰ ਘਰ ਵਿੱਚ ਤੂੰ ਚਾਨਣ ਵੰਡੇ, ਝੂਮ ਉੱਠੇ ਜਗ ਖੀਵਾ, ਪਰ ਇਹ ਵੱਖਰੀ ਗੱਲ ਹੈ ਤੇਰੀ ਕੁੱਲੀ ਵਿੱਚ ਨਾ ਦੀਵਾ।
ਓ ਨੇਰੇ ਦੀ ਚਾਦਰ ਲੈ ਸੁੱਤਾ, ਪਾਲਾ ਪੀ ਮਖਮੂਰ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਕਰਦਾ ਕਾਇਮ ਹਰਾਵਲ ਦਸਤਿਆ ਨਿਤ ਨਵੇਂ ਦਸ ਹਿਰਦੇ, ਦਰਿਆਵਾਂ ਦੇ ਬੰਨ ਪਹਾੜਾਂ, ਦਰਿਆਵਾਂ ਤੇ ਬੰਨ ਪਹਾੜਾਂ ਤੋਂ ਤਾਂ ਉੱਚੇ ਬੱਧੇ।
ਓ ਬਿਜਲੀ ਉਗਲਨ ਉੱਤੇ ਕੀਤਾ ਪਾਣੀ ਨੂੰ ਮਜਬੂਰ।
Namashkar majdoor tenu, ਨਮਸ਼ਕਾਰ ਮਜ਼ਦੂਰ।
ਉਹ ਕਿੱਧਰ ਗਈ ਮੱਥੇ ਦੀ ਤੇਰੀ ਸੂਰਜ ਵਰਗੀ ਆਭਾ, 40 45 40 45 ਦਾ ਲੱਗੇ 70 ਸਾਲਾ ਬਾਬਾ।
ਉਹ 34 35 ਸਾਲਾਂ ਵਿੱਚ ਬੁੱਢੀ ਹੋ ਗਈ ਤੇਰੀ ਹੂਰਾ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਧਨੀ ਸੇਠ ਦੀ ਬਿੱਲੀ ਬੈਠੀ ਦੁੱਧ ਪੀਣ ਤੋਂ ਵੀਰੀ, ਬੁੱਸਦਾ ਮੂਹਰੇ ਮੀਟ ਸਪੈਸ਼ਲ ਬਿਸਕੁਟ ਕੇਕ ਪੰਜੀਰੀ।
ਹੋ ਆਟੇ ਤੇ ਬਾਲਣ ਵਿਣ ਤੇਰਾ ਠੰਡਾ ਪਿਆ ਤੰਦੂਰ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਜਿਵੇਂ ਜਿਵੇਂ ਤੂੰ ਮਾਰੀ ਜਾਨਾ ਨਵੀਆਂ ਨਵੀਆਂ ਮੱਲਾਂ, ਸਾਮਰਾਜ ਦੀ ਬੁੱਢੀ ਦੇ ਵਿੱਚ ਤਿਉਂ ਤਿਉਂ ਪੈਣ ਕੜੱਲਾਂ।
ਹੋ ਜੰਗਬਾਜ ਦੀ ਸੰਘੀ ਘੁੱਟੀ ਤੈਂ ਪਾ ਅਮਨ ਮਜ਼ੂਰਾ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਦੰਬੀ ਦੀਆਂ ਅਪੀਲਾਂ ਉੱਤੇ ਉੱਧੜ ਵਾਂਗ ਗਲੋਟੇ, ਜਿਸ ਦੇ ਮੰਦਰਾਂ ਖਾਤਰ ਦੇਵੇ ਚੰਦੇ ਮੋਟੇ ਮੋਟੇ।
ਹੋ ਜੇ ਰੱਬ ਸੱਚੀ ਹੋਇਆ ਤੇਰਾ ਹੋਵੇਗਾ ਮਸ਼ਕੂਰਾ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਉਹ ਮਜ਼ਹਬੀ ਨੇਤਾ ਗੰਨ ਚਲਾਵੇ ਧਰ ਕੇ ਤੇਰੇ ਕੰਨੇ, ਫਿਰਕੂ ਲੀਡਰ ਦੇ ਆਖੇ ਜਦ ਸਾਥੀ ਦਾ ਸਿਰ ਭੰਨੇ।
ਹੋ ਅਸਲੀ ਮਾਰਗ ਤੋਂ ਤਦ ਪਾਰਸ ਨਿਕਲ ਜਾਨਾ ਦੂਰ, ਤੂੰ ਸੱਜਣਾ ਚੱਲਿਆ ਜਾਨਾ ਦੂਰ। ਨਮਸ਼ਕਾਰ ਮਜ਼ਦੂਰ ਤੈਨੂੰ, ਨਮਸ਼ਕਾਰ ਮਜ਼ਦੂਰ।
ਹੁਣ ਪਾਰਸ ਸਾਹਿਬ ਜੀ ਲਿਖਦੇ ਆ, ਕਹਿੰਦੇ ਤਾਂਘਾ ਤਾਂਘਾ ਹੋ ਜਾਂਦੀ ਆ ਕਬੀਲਦਾਰੀ ਜਦੋਂ ਗੰਢ ਇਤਫਾਕ ਦੀ ਖੁੱਲ ਜਾਵੇ। ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜੇਕਰ ਦੁੱਧ ਦਰਿਆ ਵਿੱਚ ਡੁੱਲ ਜਾਵੇ, ਨਾਲ ਮੰਤਰਾ ਨਹੀਂ ਮਿਸਾਲ ਬਣਦੇ ਬਲਦੇ, ਬਿਨਾਂ ਤੇਲ ਤੋਂ ਦੀਵਾ ਹੋ ਗੁੱਲ ਜਾਵੇ। ਪਾਰਸ ਮਿਟ ਜਾਂਦੀ ਹੈ ਹਰਫ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਭੁੱਲ ਜਾਵੇ।
ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਂਦੀ ਹੈ, ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੀ ਹੈ, ਤੇ ਉਹ ਗੁਰੂ ਪਿਆਰਿਓ ਖਤਮ ਹੋ ਜਾਇਆ ਕਰਦੀ ਹੈ। ਸੋ ਬਹੁਤ ਬਹੁਤ ਧੰਨਵਾਦ।